Hello everyone, welcome back my YouTube channel. ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਐਸੇ ਹੀ ਬਿਲਕੁਲ ਫਸਟ ਕਲਾਸ। ਲਓ ਜੀ, ਅੱਜ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਸ਼ੇਅਰ ਕਰਨ ਵਾਸਤੇ। ਸਮੇਂ-ਸਮੇਂ ਤੇ ਆਪਾਂ ਤੁਹਾਨੂੰ ਆਈਡੀਆ ਦਿੰਦੇ ਰਹਿੰਦੇ ਹਾਂ, ਹਨਾ? ਨਾਲ ਤਾਂ ਘਰੇ ਕੰਮ ਲੱਗੇ ਰਹਿਣਾ, ਨਾਲੇ ਮੇਰੇ ਭੈਣਾਂ ਨੂੰ ਆਈਡੀਆ ਆ ਜਾਂਦਾ, ਨਾਲੇ ਆਪ ਕੰਮ ਲੱਗੇ ਰਹਿੰਦੇ ਵਿਹਲੇ ਰਹਿਣ ਨਾਲੋਂ। ਤੇ ਆਹ ਨਾ ਆਪਣੇ ਚੁੰਨੀਆਂ ਪਈਆਂ ਸੀਗੀਆਂ, ਕਾਫੀ ਟਾਈਮ ਪੁਰਾਣੀਆਂ ਚੁੰਨੀਆਂ ਸੀਗੀਆਂ ਇਹ। ਇਹਨਾਂ ਨੂੰ ਹੁਣ ਮੈਂ ਵਰਤਦੀ ਨਹੀਂ ਸੀਗੀ ਹੈਗੀ, ਹੈ ਨਾ? ਹੁਣ ਕੋਈ ਨਹੀਂ ਲੈਂਦਾ। ਦੇਖੋ, ਕੋਈ ਕਰੇਬ ਜਿਹੀ ਦੀ ਚੁੰਨੀ ਆ, ਕੋਈ ਕਿੱਦਾਂ ਦੀ, ਕੋਈ ਰੇਸ਼ਮੀ ਜਿਹੀ ਆ, ਕੋਈ ਆਪਣੇ ਜੋਰਜੱਟ ਦੀਆਂ ਚੁੰਨੀਆਂ ਹੁੰਦੀਆਂ ਸੀ ਪਹਿਲਾਂ, ਉਹ ਨੇ। ਜਿਵੇਂ ਹੁਣ ਰੇਸ਼ਮੀ ਦੀਆਂ ਚੁੰਨੀਆਂ ਹੁੰਦੀਆਂ ਨੇ, ਇਹਨਾਂ ਨੂੰ ਲੈਣ ਨੂੰ ਵੀ ਬਿਲਕੁਲ ਵੀ ਜੀਅ ਨਹੀਂ ਕਰਦਾ। ਇਹ ਨਾ ਪੇਟੀ ਦੇ ਇੱਕ ਬਸ ਕੋਨੇ 'ਚ ਹੀ ਪਈਆਂ ਸੀਗੀਆਂ। ਮੈਂ ਕਿਹਾ ਚਲੋ, ਕਿੱਦਾਂ ਦੀਆਂ ਇਕੱਠੀਆਂ ਕਰੀ ਬੈਠੀ ਸੀ, ਮੈਂ ਕਿਹਾ ਚਲੋ ਇਹਨਾਂ ਦਾ ਕੁਛ ਬਣਾ ਲੈਂਦੇ ਹਾਂ। ਪਹਿਲਾਂ ਵੀ ਮੈਂ ਇਹਨਾਂ ਦਾ ਬਣਾ ਲਿਆ ਸੀਗਾ ਅਤੇ ਇਹਨਾਂ ਦਾ ਬਣਾਇਆ ਸੀਗਾ ਮੈਂ ਡੋਰ ਮੈਟ, ਉਹ ਹੋ ਗਿਆ ਸੀਗਾ ਖਰਾਬ ਅਤੇ ਉਹ ਕਾਫੀ ਦੇਰ ਟਾਈਮ ਚੱਲ ਗਿਆ, 8-9 ਸਾਲ ਚੱਲ ਗਿਆ ਅਤੇ ਉਹ ਹੁਣ ਮੈਂ ਸਿੱਟਤਾ, ਕਿਉਂਕਿ ਹੈ ਨਾ ਟਾਈਮ ਦੇ ਨਾਲ ਕੋਈ ਵੀ ਚੀਜ਼ ਆ ਖਰਾਬ ਹੋ ਜਾਂਦੀ ਆ ਅਤੇ ਉਹਨੂੰ ਬਣਾਉਣਾ ਤਾਂ ਨਵੇਂ ਸਿਰੇ ਤੋਂ ਪੈਂਦੀ ਆ। ਜੇ ਆਪਾਂ ਬਾਜ਼ਾਰੋਂ ਮੈਟ ਲੈ ਕੇ ਆਉਣੇ ਜਾਂ ਤਾਂ ਉਹ ਪਤਲੇ ਜਿਹੇ ਹੁੰਦੇ ਨੇ, ਬਾਹਲੇ ਛੇਤੀ ਖਰਾਬ ਹੋ ਜਾਂਦੇ ਨੇ, ਨਹੀਂ ਫਿਰ ਉਹ ਉੱਦਾਂ ਜੀ ਕਲਰ ਵਗੈਰਾ ਨਿਕਲ ਜਾਂਦਾ, ਉੱਦਾਂ ਜੀ ਉਰੋਂ ਜਿਹੇ ਹੋ ਜਾਂਦੇ ਨੇ, ਤੁਹਾਨੂੰ ਪਤਾ ਹੀ ਹੋਊਗਾ ਹੈ ਨਾ, ਮੈਟ ਵਗੈਰਾ ਛੇਤੀ ਖਰਾਬ ਹੋ ਜਾਂਦੇ ਨੇ। ਅਤੇ ਜਿਹੜੇ ਆਪਾਂ ਬਾਜ਼ਾਰੋਂ ਲੈਂਦੇ ਹਾਂ, ਇਹ ਜਿਹੜਾ ਵੇ ਚੁੰਨੀਆਂ ਦੇ ਹੁੰਦੇ ਨੇ, ਇਹ ਪੱਕੇ ਰੰਗ ਹੁੰਦੇ ਨੇ, ਨਹੀਂ ਜਾਂਦੇ ਹੈਗੇ। ਇਹ ਸੋਹਣੇ ਵੀ ਲੱਗਦੇ ਨੇ ਹੈ ਨਾ, ਅਤੇ ਡਿਜ਼ਾਇਨ ਜਿਹਾ ਵੀ ਬਣ ਜਾਂਦਾ ਅੱਡੋ ਅੱਡੀ ਸਾਰੇ ਕਲਰਾਂ ਦਾ, ਮਲਟੀ ਸ਼ੇਡ ਦਾ ਮੈਟ ਜਿਹਾ ਬਣ ਜਾਂਦਾ ਇਹਨਾਂ ਨਾਲ। ਅਤੇ ਇਹ ਮੈਂ ਧਰ ਲਈ ਮਸ਼ੀਨ ਅਤੇ ਉੱਧਰ ਮੈਂ ਚੁੰਨੀਆਂ ਇਕੱਠੀਆਂ ਕਰ ਲਈਆਂ ਨੇ, 10-15 ਚੁੰਨੀਆਂ ਹੋਣਗੀਆਂ ਇਹ ਮੇਰੇ ਹਿਸਾਬ 'ਚ। ਅਤੇ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਹੁਣ ਦੱਸਦੀ ਹਾਂ ਵੀ ਕਿੱਦਾਂ ਤਿਆਰ ਕਰਨਾ। ਇਹਨਾਂ ਦੇ ਨਾ ਤਿੰਨ ਚੁੰਨੀਆਂ ਲੈ ਕੇ ਗੱਠ ਜਿਹੀ ਬੰਨ੍ਹ ਲਈ, ਜਿਵੇਂ ਆਪਾਂ ਗੁੱਤ ਨਹੀਂ ਗੁੰਨਦੇ ਹੁੰਦੇ ਹੈ ਨਾ, ਗੁੱਤ ਬਣਾਉਣੇ ਹੁੰਦੇ ਆ, ਉਸ ਤਰ੍ਹਾਂ ਕਰਕੇ ਆਪਾਂ ਇਹਦੀ ਗੁੱਤ ਜਿਹੀ ਬਣਾ ਲਵਾਂਗੇ। ਗੁੱਤ ਜਿਹੀ ਬਣਾ ਲਵਾਂਗੇ ਐਂ ਕਰਕੇ ਮੂਹਰੋਂ ਆਪਾਂ ਗੱਠ ਹੀ ਦੇ ਲਾਂਗੇ। ਜੇ ਆਪਾਂ ਮੂਹਰੋਂ ਗੱਠ ਨਾ ਦਿੱਤੀ ਤਾਂ ਆਪਾਂ ਮੂਹਰੋਂ ਗੁੱਤ ਜਿਹੀ ਬਣਾਈ ਚੱਲਾਂਗੇ, ਜਿਵੇਂ ਚੋਟੀ ਵੀ ਕਹਿੰਦੇ ਨੇ ਹੈ ਨਾ ਗੁੱਤ ਨੂੰ, ਅਤੇ ਉਹ ਬਣਾਈ ਚੱਲਾਂਗੇ ਅਤੇ ਮਗਰ ਉੱਧਰ ਹੀ ਚੱਲੂ। ਤਾਂ ਕਰਕੇ ਮੈਂ ਇਹ ਤਿੰਨ ਚੁੰਨੀਆਂ ਲੈ ਲਈਆਂ ਅੱਡੋ ਅੱਡ ਕਲਰਾਂ ਦੀਆਂ ਅਤੇ ਐਂ ਉਹਦੀ ਗੁੱਤ ਜਿਹੀ ਬਣਾ ਲਾਂਗੇ। ਉੱਧਰ ਆਪਾਂ ਨੇ ਉੱਧਰ ਮੈਂ ਪੈਰ ਦੇ ਅੰਗੂਠੇ 'ਚ ਫਸਾ ਲਈ ਉਹ, ਤਾਂ ਕਿ ਉਹ ਉੱਧੜੂ ਨਹੀਂ। ਅਤੇ ਉਸ ਤੋਂ ਬਾਅਦ ਆਪਾਂ ਜਦੋਂ ਮਤਲਬ ਕਿ ਉਹ ਚੁੰਨੀਆਂ ਸਾਰੀਆਂ, ਮਤਲਬ ਕਿ ਇੱਕ ਚੁੰਨੀ ਜਿਹੜੀ ਆਪਾਂ ਤਿੰਨ ਚੁੰਨੀਆਂ ਲੈਤੀਆਂ ਨੇ, ਉਹ ਉਹਨਾਂ ਦਾ ਸਿਰਾ ਆ ਜਾਂਦਾ ਹੈ ਨਾ। ਫਿਰ ਆਪਾਂ ਜਿਹੜੀ ਦੂਸਰੀ ਚੁੰਨੀ ਅਟੈਚ ਕਰਾਂਗੇ, ਉਹ ਮਸ਼ੀਨ ਧਰ ਰੱਖੀ ਆ ਕੋਲੇ, ਉਹਦੇ ਨਾਲ ਹੋਰ ਅਟੈਚ ਕਰ ਲਾਂਗੇ ਆਪਾਂ। ਜਿਵੇਂ ਜਿਵੇਂ ਚੁੰਨੀ ਮਤਲਬ ਖਤਮ ਹੁੰਦੀ ਜਾਂਦੀ ਆ ਹੈ ਨਾ, ਅਤੇ ਉਵੇਂ ਜੋਕਰ ਆਪਾਂ ਉਹਦੇ ਨਾਲ ਇੱਕ ਇੱਕ ਚੁੰਨੀ ਅਟੈਚ ਕਰੀ ਜਾਵਾਂਗੇ, ਗੱਠ ਨਹੀਂ ਦੇਵਾਂਗੇ। ਅਤੇ ਆਪਾਂ ਉੱਦਾਂ ਵੀ ਵਿੱਚ ਪਾ ਸਕਦੇ ਹਾਂ, ਬਿਨਾਂ ਸਿਲਾਈ ਲਾਈ ਤੋਂ ਵੀ ਪਾ ਸਕਦੇ ਹਾਂ। ਪਰ ਨਾ ਉਹ ਪਿਛਲੀ ਵਾਰ ਮੈਂ ਐਂ ਕਰ ਲਿਆ ਸੀ, ਉਹ ਨਿਕਲ ਗਿਆ ਸੀਗਾ, ਉਹਦੇ ਵਿੱਚ ਨਾ ਬੁਰਜਾ ਨਿਕਲ ਜਾਂਦਾ ਚੁੰਨੀਆਂ ਦਾ, ਦਿਸੀ ਜਾਂਦਾ ਹੈ ਨਾ, ਫਿਰ ਭੈੜਾ ਲੱਗਦਾ ਅਤੇ ਬਾਅਦ 'ਚ ਆਪਾਂ ਨੂੰ ਉਹਨਾਂ ਨੂੰ ਤਿਆਰ ਅਤੇ ਮਤਲਬ ਕਿ ਠੀਕ ਕਰਨਾ ਵੀ ਔਖਾ ਹੋ ਜਾਂਦਾ। ਤਾਂ ਕਰਕੇ ਮੈਂ ਹੁਣ ਦਿਮਾਗ ਲੜਾਇਆ, ਮੈਂ ਕਿਹਾ ਆਪਾਂ ਵੀ ਮਸ਼ੀਨ ਧਰ ਲੈਣਾ, ਨਾਲ ਹੁੰਦੇ ਨਾ ਅਟੈਚ ਕਰੀ ਜਾਵਾਂਗੇ, ਮਸ਼ੀਨ ਨਾਲ ਪੱਕੇ ਸਿਲਾਈ ਲਾਵਾਂਗੇ। ਪੱਕੀ ਸਿਲਾਈ ਲਾਉਣ ਦੇ ਨਾਲ ਨਾ ਆਹ ਦੇਖ, ਐਂ ਕਰਕੇ ਆਪਾਂ ਗਾਹਾਂ ਦੀ ਗਾਹਾਂ ਅਟੈਚ ਕਰੀ ਜਾਂਦੇ, ਨਾਲ ਹੁੰਦੇ ਅਟੈਚ ਕਰੀ ਜਾਵਾਂਗੇ। ਜੇ ਆਪਾਂ ਇਕੱਠੀਆਂ ਸਾਰੀਆਂ ਚੁੰਨੀਆਂ ਅਟੈਚ ਕਰ ਲਾਂਗੇ, ਫਿਰ ਤਾਂ ਆਪਾਂ ਤੋਂ ਗੁੱਤ ਜਿਹੀ ਬਣਾਉਣੀ ਔਖੀ ਹੋ ਜੂਗੀ ਹੈ ਨਾ। ਜਦੋਂ ਮਤਲਬ ਕਿ ਇੱਕ ਚੁੰਨੀ ਖਤਮ ਹੁੰਦੀ ਆ, ਦੂਸਰੀ ਚੁੰਨੀ ਆਪਾਂ ਨਾਲ ਅਟੈਚ ਕਰ ਲਵਾਂਗੇ ਉਹਦੇ।
ਉਹ ਅਟੈਚ ਕਰਨ ਨਾਲ ਆ ਦੇਖੋ, ਹੁਣ ਮੈਂ ਐਂ ਅਟੈਚ ਕਰ ਲਈ ਇਹ, ਫਿਰ ਆਪਾਂ ਗਾਹਾਂ ਗੁੱਤ ਜੀ ਗੁੰਦ ਲਾਂਗੇ। ਐਂ ਗੁੱਤ ਗੁੰਦਾਂਗੇ ਇਕੱਠੀਆਂ, ਸਾਰੀਆਂ ਇਕੱਠੀਆਂ ਚੁੰਨੀਆਂ ਦੀ ਆਪਾਂ ਸਿਉਣ ਲਾ ਲਾਂਗੇ, ਫਿਰ ਔਖਾ ਲੱਗਦਾ। ਕਾਫੀ ਚੁੰਨੀਆਂ, ਹੁਣ 10-15 ਚੁੰਨੀਆਂ ਨੇ, ਇਕੱਠੀਆਂ ਕਰਕੇ ਹੈ ਨਾ ਮੋਢੇ ਦੁਖਣ ਲੱਗ ਜਾਂਦੇ ਨੇ, ਬਾਹਾਂ ਦੁਖਣ ਲੱਗ ਜਾਂਦੀਆਂ ਨੇ, ਫਿਰ ਉਹਦੇ ਨਾਲ ਔਖਾ ਲੱਗਦਾ ਆਪਾਂ ਨੂੰ। ਅਤੇ ਐਂ ਨਾਲ ਹੁੰਦੇ ਮੈਂ ਗੁੱਤ ਜੀ ਬਣਾਈ ਜਾਂਦੀ ਹਾਂ, ਨਾਲ ਹੁੰਦੇ ਅਟੈਚ ਕਰੀ ਜਾਂਦੀ ਹਾਂ। ਮੈਟ ਬਹੁਤ ਸੋਹਣਾ ਮੈਟ ਬਣ ਕੇ ਤਿਆਰ ਹੁੰਦਾ। ਅਤੇ ਹੁਣ ਮੈਨੂੰ ਸ਼ਾਮ ਹੋਈ ਪਈ ਸੀਗੀ ਅਤੇ ਦਿਨੇ ਤਾਂ ਬਿਲਕੁਲ ਮੂਡ ਜਿਹਾ ਨਹੀਂ ਬਣਦਾ ਕੁਛ ਵੀ ਕਰਨ ਦਾ ਹੈ ਨਾ। ਸਵੇਰੇ ਕੰਮ ਕੁੰਮ ਕਰਕੇ ਪੈ ਜਾਂਦੇ ਹਾਂ, ਦੁਪਹਿਰਾ ਸਾਰਾ ਪਿਆਂ ਦਾ ਹੀ ਲੰਘ ਜਾਂਦਾ ਗਾ, ਬਿਲਕੁਲ ਵੀ ਜੀਅ ਨਹੀਂ ਕਰਦਾ ਦੁਪਹਿਰੇ ਕੁਛ ਵੀ ਕਰਨ ਨੂੰ। ਅਤੇ ਹੁਣ ਮੇਰਾ ਮੂਡ ਜਿਹਾ ਬਣਿਆ ਸੀ, ਮੈਂ ਸਬਜ਼ੀ ਸੁਬਜ਼ੀ ਜਿਹੀ ਕੱਟ ਕੇ ਅਤੇ ਫਿਰ ਮੈਂ ਕਿਹਾ ਚੱਲ ਹੁਣ ਮਸ਼ੀਨ ਧਰ ਦਿਆਂਗੇ, ਵੀ ਹੁਣ ਆਪਾਂ ਕੁਛ ਨਾ ਕੁਛ ਬਣਾ ਲੈਂਦੇ ਹਾਂ, ਨਾਲੇ ਟਾਈਮ ਜਿਹਾ ਲੰਘ ਜਾਂਦਾ, ਨਾਲੇ ਕੋਈ ਘਰ ਦੀ ਚੀਜ਼ ਹੋ ਜਾਂਦੀ ਹੈ ਨਾ। ਕਿੱਦੇ ਦੀਆਂ ਚੁੰਨੀਆਂ ਜਿਹੀਆਂ ਇਕੱਠੀਆਂ ਹੋਈਆਂ ਪਈਆਂ ਸੀਗੀਆਂ ਅਤੇ ਨਾਲੇ ਚੀਜ਼ ਬਣੀ ਵੀ, ਆਪਾਂ ਜਦੋਂ ਹੱਥ ਨਾਲ ਤਿਆਰ ਕਰਦੇ ਹਾਂ, ਚੀਜ਼ ਬਣੀ ਵੀ ਸੋਹਣੀ ਲੱਗਦੀ ਹੈ ਹੈ ਨਾ। ਲਓ ਜੀ, ਮੈਂ ਤਿੰਨ ਚੁੰਨੀਆਂ ਹੋਰ ਨਾਲ ਜੋੜ ਲਈਆਂ। ਹੁਣ ਉਹ ਪੈਰ 'ਚ ਨਹੀਂ ਖੜ੍ਹਦਾ ਹੈਗਾ, ਤਾਂ ਕਰਕੇ ਹੁਣ ਮੈਂ ਸਾਰੇ ਨਾ ਉਹ ਮਸ਼ੀਨ ਦੇ ਆਲੇ ਦੁਆਲੇ ਲਪੇਟ ਲਿਆ। ਮਸ਼ੀਨ ਨਾਲ ਠੀਕ ਆਊਗਾ, ਮਸ਼ੀਨ ਦੇ ਆਲੇ ਦੁਆਲੇ ਲਪੇਟ ਲਿਆ ਮੈਂ ਸਾਰਾ। ਅਤੇ ਹੁਣ ਉਹ ਪੈਰ 'ਚ ਫਸਾਇਆ ਹੋਇਆ ਠੀਕ ਨਹੀਂ ਆਉਂਦਾ, ਕਿਉਂਕਿ ਪਹਿਲਾਂ ਜਦੋਂ ਸਟਾਰਟਿੰਗ ਤਾਂ ਆਪਾਂ ਪੈਰ ਦੇ ਅੰਗੂਠੇ 'ਚ ਫਸਾ ਲਿਆ ਸੀ। ਹੁਣ ਉਹ ਜ਼ਿਆਦਾ ਰੱਸੀ ਜਿਹੀ ਖਾਸੀ ਬਣ ਗਈ ਨਾ, ਖਾਸੀ ਗੁੱਤ ਜਿਹੀ ਬਣ ਗਈ ਅਤੇ ਔਖੀ ਹੋ ਜਾਂਦੀ ਹੈ। ਅਤੇ ਹੁਣ ਮਸ਼ੀਨ ਦੇ ਆਲੇ ਦੁਆਲੇ ਪਟਾ ਦਵਾ ਲਿਆ। ਜਦੋਂ ਮਤਲਬ ਕਿ ਆਪਾਂ ਨੇ ਫਿਰ ਸਿਲਾਈ ਲਾਉਣੀ ਹੋਈ, ਫਿਰ ਪਟਾ ਜਿਹਾ ਖੋਲ੍ਹ ਦੇਵਾਂਗੇ ਆਪਾਂ। ਇਸ ਤਰ੍ਹਾਂ ਕਰਕੇ ਕਾਫੀ ਕਾਫੀ ਲੰਮੀ ਗੁੱਤ ਜਿਹੀ ਬਣ ਗਈ, ਸਾਰੀ ਗੁੱਤ ਜਿਹੀ ਬਣ ਕੇ ਹੋ ਗਈ ਤਿਆਰ। ਹੁਣ ਬਸ ਹੁਣ ਜਿਹੜਾ ਮੈਂ ਦੂਸਰਾ ਕਰੂੰਗੀ, ਉਹ ਮਤਲਬ ਕਿ ਕੱਲ੍ਹ ਨੂੰ ਕਰਾਂਗੇ ਆਪਾਂ। ਆਹ ਇੱਕ ਚੁੰਨੀ ਮੇਰੀ ਬਚ ਗਈ, ਇਹ ਚੁੰਨੀ ਦਾ ਹੁਣ ਕੋਈ ਵੀ ਉਹ ਨਹੀਂ ਹੈਗਾ ਹੈ ਨਾ। ਇਹ ਇੱਕ ਚੁੰਨੀ ਬਚ ਗਈ, ਇਹਦੇ ਨਾਲ ਦੋ ਚੁੰਨੀਆਂ ਹੋਰ ਹੁੰਦੀਆਂ ਤਾਂ ਹੋਰ ਲੰਬੀ ਬਣ ਜਾਂਦੀ। ਮੈਂ ਚੁੰਨੀਆਂ ਭਾਲੀਆਂ ਵੀ ਅਤੇ ਮੈਨੂੰ ਚੁੰਨੀਆਂ ਥਿਆਈਆਂ ਨਹੀਂ ਹੈਗੀਆਂ। ਚਲੋ ਇਹਨੂੰ ਇੱਦਾਂ ਹੀ ਰੱਖ ਦਿੰਦੇ ਹਾਂ। ਇਹ ਜਿਹੜਾ ਗੋਟਾ ਜਿਹਾ ਲੱਗਿਆ ਹੋਇਆ ਮੈਂ ਲਾਹ ਦੂੰਗੀ, ਕਿਸੇ ਅਗਲੀ ਵਾਰ ਕੰਮ ਆਜੂ। ਕਾਟਨ ਦਾ ਦੁਪੱਟਾ ਆਪਣਾ ਊਂ ਵੀ ਕੰਮ ਆ ਜਾਂਦਾ, ਕਈ ਵਾਰ ਕੋਈ ਚੀਜ਼ ਢੱਕਣੀ ਢੁੱਕਣੀ ਪੈ ਜਾਂਦੀ ਹੈ ਨਾ, ਕਾਟਨ ਦੀ ਚੀਜ਼ ਨਾਲ ਉਹ ਕੰਮ ਆਜੂ। ਇੱਕ ਅੱਧਾ ਦੁਪੱਟਾ ਚਲੋ ਆਪਾਂ ਪੁਰਾਣਾ ਰੱਖ ਲੈਂਦੇ ਹਾਂ। ਜਿਹੜੇ ਰੇਸ਼ਮੀ ਜਿਹੇ ਦੁਪੱਟੇ ਤੀ ਉਹ ਮੈਂਨੇ ਸਾਰੇ ਯੂਜ਼ ਕਰ ਲਏ, ਸਾਰੇ ਮੈਂ ਲਾ ਤੇ। ਅਤੇ ਲਓ ਜੀ, ਹੁਣ ਇਹ ਅਗਲਾ ਦਿਨ, ਉਹ ਮੈਂ ਸ਼ਾਮ ਹੋ ਗਈ ਸੀ ਨਾ, ਘਰ ਦੇ ਕੰਮ ਵੀ ਕਰਨੇ ਸੀਗੇ, ਤਾਂ ਕਰਕੇ ਅਗਲਾ ਦਿਨ ਇਹ ਆਪਾਂ ਰੀਲ ਲੈਣੀ ਆ। ਆਪਾਂ ਨੇ ਜਿਹੜੀ ਨਗੰਦੇ ਵਾਲੀ ਰੀਲ ਆਉਂਦੀ, 10 ਰੁਪਈਆਂ ਦੀ ਰੀਲ ਦੁਕਾਨ ਤੋਂ ਮਿਲਦੀ ਆ, ਪਿੰਡਾਂ 'ਚ ਵੀ ਮਿਲ ਜਾਂਦੀ, ਜਿੱਥੋਂ ਮਰਜ਼ੀ ਲੈ ਲਓ, ਮਿਲ ਜੂਗੀ। ਵੱਡੀ ਗੰਧੂਈ ਸੂਈ ਲੈਣੀ ਆ। ਉਹ ਸੂਈ 'ਚ ਨਾ ਮਤਲਬ ਕਿ ਪਤਲਾ ਧਾਗਾ ਨਹੀਂ ਪਾਉਣਾ, ਜਿਵੇਂ ਆਮ ਥਰੈਡ ਹੁੰਦਾ ਉਹ ਨਹੀਂ ਵਰਤਣਾ, ਕੱਪੜੇ ਸਿਲਾਈ ਕਰਨ ਵਾਲਾ ਥਰੈਡ ਹੁੰਦਾ ਉਹ ਨਹੀਂ ਵਰਤਣਾ। ਪੂਰਾ ਥਰੈਡ ਜਿਹੜਾ ਪੂਰਾ ਮੋਟਾ ਹੋਵੇ, ਕੈੜਾ ਹੋਵੇ, ਟੁੱਟੇ ਨਾ, ਉਹ ਵਰਤਣਾ। ਜਾਣੀ ਕਿ ਨਗੰਦਿਆਂ ਵਾਲੀ ਜਿਹੜੀ ਰਜਾਈਆਂ 'ਚ ਨਗੰਦੇ ਪਾਉਣੇ ਆ, ਗਦੈਲਿਆਂ 'ਚ ਪਾਉਂਦੇ ਆ, ਉਹ ਬਿਲਕੁਲ ਜਿਹੜਾ ਥਰੈਡ ਆ ਉਹ ਬਿਲਕੁਲ ਠੀਕ ਹੋਊਗਾ। ਉਹ ਰੀਲ ਮੰਗਾ ਲਈ ਮੈਂ, 10 ਰੁਪਈਆਂ ਦੀ ਆਉਂਦੀ ਆ। ਅਤੇ ਉਹ ਸਾਰੀ ਨੂੰ ਮੈਂ ਮਤਲਬ ਕਿ ਐਂ ਗੋਲ ਚੱਕਰ ਮਾਰ ਕੇ ਪੂਰੇ ਆਪਾਂ ਇੰਨੇ ਜਿਹੜੇ ਟਾਂਕਾ ਲਾਉਣਾ ਬਹੁਤ ਮਜ਼ਬੂਤ ਨਾਲ, ਤੁਸੀਂ ਆਪੋ ਉਹਦੇ ਹਿਸਾਬ ਨਾਲ ਜਿਵੇਂ ਟਾਂਕਾ ਲਾਉਣਾ, ਬਸ ਐਂ ਗੋਲ ਗੋਲ ਕਰੀ ਜਾਣਾ, ਗੋਲ ਗੋਲ ਕਰੀ ਜਾਣਾ ਅਤੇ ਨਾਲ ਹੁੰਦੇ ਉਹਨੂੰ ਅਟੈਚ ਕਰੀ ਜਾਣਾ। ਉਹ ਤਾਂ ਮੇਰੀਆਂ ਭੈਣਾਂ ਨੂੰ ਪਤਾ ਹੀ ਆ ਹੈ ਨਾ, ਜਿਹੜੇ ਘਰ ਦੇ ਕੰਮ ਕਰਦੇ ਨੇ ਉਹਨਾਂ ਨੂੰ ਪਤਾ ਹੀ ਆ ਮਤਲਬ ਕਿ ਕਿੱਦਾਂ ਅਟੈਚ ਕਰਨਾ, ਆਪੋ ਆਪਦੇ ਹਿਸਾਬ ਨਾਲ ਅਟੈਚ ਕਰਨਾ। ਮਤਲਬ ਕਿ ਇਹ ਹਿੱਲਣਾ ਨਹੀਂ ਚਾਹੀਦਾ, ਐਨ ਨਾਲ ਨਾ ਪੂਰਾ ਮੜਨਾ ਹੈਗਾ ਆਪਾਂ। ਤੁਸੀਂ ਜਿਸ ਤਰ੍ਹਾਂ ਮਰਜ਼ੀ ਕਰ ਲਓ। ਮੈਂ ਮਤਲਬ ਕਿ ਇਹ ਚੌੜੇ ਲੋਟ 'ਤੇ ਨਹੀਂ ਬਣਾ ਰਹੀ, ਮੈਂ ਇਹ ਲੰਮੇ ਲੋਟ 'ਤੇ ਕਰੂੰਗੀ। ਜਿਵੇਂ ਆਪਾਂ ਗੁੱਤ ਜਿਹੀ ਬਣੀ ਹੈ ਉਵੇਂ ਨਹੀਂ ਬਣਾ ਰਹੀ, ਗੁੱਤ ਜਿਹੀ ਬਣਾ ਕੇ ਇਹ ਮੈਂ ਲੰਮੇ ਲੋਟ 'ਤੇ ਕਰ ਰਹੀ ਹਾਂ ਤਾਂ ਕਿ ਕਾਫੀ ਮਜ਼ਬੂਤ ਬਣ ਜੂਗਾ। ਐਂ ਜਿਵੇਂ ਆਪਾਂ ਇੰਨੂ ਜਿਹਾ ਬਣਾਉਣੇ ਹੁੰਦੇ, ਇੰਨੂ ਜਿਹਾ ਬਣਾਈ ਜਾਣਾ, ਨਾਲ ਨਾਲ ਉਹਦੇ ਗੋਲ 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 ਬਣਾਈ। ਤੁਸੀਂ ਹੋਰ ਚੌਰਸ ਬਣਾਉਣਾ, ਚੌਰਸ ਵੀ ਬਣਾ ਸਕਦੇ ਹੋ, ਪਰ ਮੈਂ ਗੋਲ ਬਣਾਇਆ।
ਤੇ ਅੱਧਾ ਕੁ ਬਣ ਗਿਆ, ਅੱਧਾ ਕੁ ਰਹਿ ਗਿਆ। ਲਓ ਜੀ, ਐਂ ਆਪਾਂ ਨਾਲ ਹੁੰਦੇ ਅਟੈਚ ਕਰੀ ਜਾਵਾਂਗੇ। ਪੂਰਾ ਮਜ਼ਬੂਤ ਧਾਗਾ ਵਰਤਣਾ ਤੁਸੀਂ, ਧਾਗਾ ਟੁੱਟਣਾ ਨਹੀਂ ਚਾਹੀਦਾ, ਨਹੀਂ ਫਿਰ ਬਾਅਦ 'ਚ ਆਪਾਂ ਨੂੰ ਘੋਲ ਜਿਹੀ ਹੋ ਜਾਂਦਾ, ਨਾਲੇ ਫਿਰ ਲੁਟਕ ਲੁਟਕ ਜੇ ਕਰੀ ਜਾਂਦਾ। ਜੇ ਆਪਾਂ ਇਹ ਸਹੀ ਤਰੀਕੇ ਨਾਲ ਨਹੀਂ ਲਾਇਆ ਹੁੰਦਾ, ਪੂਰਾ ਮਜ਼ਬੂਤ ਕਰਕੇ ਪੂਰਾ ਮੜ੍ਹਿਆ ਨਹੀਂ ਹੁੰਦਾ, ਲੁਚਕ ਲੁਚਕ ਜੇ ਕਰੀ ਜਾਂਦਾ, ਫਿਰ ਵਧੀਆ ਨਹੀਂ ਲੱਗਦਾ ਹੈ ਨਾ ਚੀਜ਼। ਖਿੰਡੀ ਜਿਹੀ ਚੀਜ਼ ਵਧੀਆ ਵੀ ਨਹੀਂ ਲੱਗਦੀ ਹੁੰਦੀ ਬਣਾਈ ਹੋਈ ਆਪਾਂ ਨੂੰ। ਲਓ ਜੀ, ਹੁਣ ਇਹ ਥੋੜ੍ਹਾ ਜਿਹਾ ਰਹਿ ਗਿਆ। ਇਹ ਬਰਾਊਨ ਕਲਰ ਦਾ ਥਰੈਡ ਮੰਗਾਇਆ ਸੀ ਮੈਂ, ਥੋੜ੍ਹਾ ਜਿਹਾ ਰਹਿ ਗਿਆ। ਚਲੋ ਜੀ, ਇਹ ਹੁਣ ਬਣ ਕੇ ਪੂਰਾ ਤਿਆਰ ਹੋ ਗਿਆ। ਜਿਹੜਾ ਆਪਾਂ ਜਦੋਂ ਮਤਲਬ ਕਿ ਸਾਰਾ ਕੰਪਲੀਟ ਹੋ ਜਾਊਗਾ ਇਹ, ਫਿਰ ਆਪਾਂ ਉਹ ਕਰਨਾ, ਫਿਰ ਵੀ ਆਪਾਂ ਨੇ ਪੂਰਾ ਮਜ਼ਬੂਤ ਕਰਕੇ ਲਾਉਣਾ ਗਾ, ਵੀ ਮੂਹਰੋਂ ਨਹੀਂ ਖੁੱਲ੍ਹਣਾ ਚਾਹੀਦਾ। ਜਿਹੜਾ ਕੋਈ ਤੁਹਾਡੇ ਆਹ ਮਾੜੇ ਮੋਟੇ ਕੱਪੜਾ ਜਿਹਾ ਦਿਸ ਰਿਹਾ, ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਕਟਿੰਗ ਕਰਨ ਦੀ ਬਜਾਏ ਆਪਾਂ ਸੂਈ ਨਾਲ ਉੱਥੇ ਤੋਪਾ ਲਾ ਦਾਂਗੇ ਤਾਂ ਵਧੀਆ ਰਹਾਂਗੇ। ਕਟਿੰਗ ਕਰਨਾ ਕਿਉਂ ਅੱਗੇ ਅੱਗੇ ਫਿਰ ਉਵੇਂ ਜੁੱਕਰੀ ਖੁੱਲ੍ਹੀ ਜਾਊਗਾ ਅਤੇ ਉਹ ਬੁਰਾ ਲੱਗੂਗਾ। ਇਹ ਚੰਗੀ ਤਰ੍ਹਾਂ ਬਣ ਕੇ ਹੋ ਗਿਆ ਤਿਆਰ ਆ, ਦੇਖੋ ਵਧੀਆ ਲੱਗਦਾ ਹੈ ਨਾ। ਪੁੱਠ ਸਿੱਧੇ ਤੁਸੀਂ ਆਪਦੇ ਜਿੱਧਰ ਜ਼ਿਆਦਾ ਸਫਾਈ ਆਈ ਆ ਉਹਨੂੰ ਤੁਸੀਂ ਸਿੱਧਾ ਰੱਖ ਲਓਗੇ, ਜਿੱਧਰ ਥੋੜ੍ਹੀ ਜਿਹੀ ਘੱਟ ਸਫਾਈ ਹੈ, ਜਿੱਧਰ ਆਪਾਂ ਮਤਲਬ ਕਿ ਥਰੈਡ ਲਾਇਆ, ਧਾਗਾ ਲਾਇਆ, ਅਤੇ ਉਹ ਆਪਾਂ ਦੂਸਰਾ ਨੀਚੇ ਵਾਲੇ ਸਾਈਡ ਰੱਖ ਲਵਾਂਗੇ। ਲਓ ਜੀ, ਇਹਨਾਂ ਨੂੰ ਆਪਾਂ ਐਂ ਮੈਟ 'ਤੇ ਵਿਛਾ ਸਕਦੇ ਹਾਂ, ਸੋਹਣਾ ਲੱਗਦਾ। ਡੋਰ ਮੈਟ 'ਤੇ ਵੀ ਵਿਛਾ ਸਕਦੇ ਹਾਂ ਹੈ ਨਾ, ਅਤੇ ਮਤਲਬ ਕਿ ਜਿੱਥੇ ਮਰਜ਼ੀ ਡੋਰ ਮੈਟ ਵੀ ਬਣਾ ਸਕਦੇ ਹਾਂ, ਕੁਛ ਵੀ ਬਣਾਓ, ਇਹ ਆਪੋ ਆਪਣੀ ਮਰਜ਼ੀ ਹੁੰਦੀ ਹੈ, ਜਿੱਥੇ ਮਰਜ਼ੀ, ਜਿੱਥੇ ਵੀ ਤੁਹਾਡਾ ਜੀਅ ਕਰਦਾ ਵਰਤ ਸਕਦੇ। ਇਹਨੂੰ ਆਪਾਂ ਨਾ ਮਤਲਬ ਕਿ ਜਿਹੜੀ ਆਪਣੀ ਕੰਧ ਹੁੰਦੀ ਆ, ਵਾਲ ਉੱਪਰ ਵੀ ਲਗਾ ਸਕਦੇ ਹਾਂ ਹੈ ਨਾ, ਉਹ 'ਤੇ ਵੀ ਲੱਗਿਆ ਹੋਇਆ ਬਹੁਤ ਸੋਹਣਾ ਲੱਗਦਾ। ਤੁਸੀਂ ਆਪਣੇ ਹਿਸਾਬ ਨਾਲ ਜਿਵੇਂ ਮਰਜ਼ੀ ਵਰਤੋ ਇਹਨੂੰ, ਚਾਹੇ ਤੁਸੀਂ ਟੇਬਲ 'ਤੇ ਰੱਖ ਦਿਓ, ਛੋਟਾ ਜਿਹਾ ਬਣਾ ਕੇ ਟੇਬਲ 'ਤੇ ਰੱਖ ਦਿਓ, ਉੱਥੇ ਵੀ ਬਹੁਤ ਸੋਹਣਾ ਲੱਗਦਾ। ਕੋਈ ਵੀ ਚੀਜ਼ ਆ ਜਦੋਂ ਆਪਾਂ ਹੱਥਾਂ ਨਾਲ ਤਿਆਰ ਕਰਦੇ ਹਾਂ ਨਾ, ਆਪਣਾ ਮਨ ਵੀ ਖੁਸ਼ ਹੁੰਦਾ ਅਤੇ ਆਪਣੀਆਂ ਚੀਜ਼ਾਂ ਜਿਹੜੀਆਂ ਘਰੇ ਬੇਕਾਰ ਪਈਆਂ ਨੇ ਉਹ ਵੀ ਕਿਸੇ ਅਰਥ ਲੱਗ ਜਾਂਦੀਆਂ ਨੇ ਅਤੇ ਵਧੀਆ ਲੱਗਦਾ ਹੈ ਨਾ। ਅਤੇ ਆਪਣੇ ਆਪ ਨੂੰ ਬਿਜੀ ਰੱਖਣਾ ਵੀ ਜ਼ਰੂਰੀ ਹੁੰਦਾ, ਦਿਮਾਗ ਫਰੈਸ਼ ਰਹਿੰਦਾ, ਸਟਰੈਸ ਨਹੀਂ ਪੈਂਦਾ ਆਪਣੇ ਦਿਮਾਗ 'ਤੇ। ਲਓ ਜੀ, ਇਸ ਤਰ੍ਹਾਂ ਨਾਲ ਆਪਾਂ ਤੁਹਾਡੇ ਖਾਤਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ ਜੇ ਨਵੇਂ ਆਉਣੇ ਹੁੰਦੇ ਹੋ। ਅਤੇ ਹੁਣ ਮੈਂ ਤੁਹਾਨੂੰ ਨਾ ਇਹ ਇੱਕ ਸਾਈਡ 'ਤੇ ਵੀ ਲਾ ਕੇ ਦਿਖਾਉਂਗੀ, ਮਤਲਬ ਕਿ ਜੇ ਆਪਾਂ ਉਹ ਕਰਨਾ। ਇਹ ਮੈਂ ਤਾਂ ਬਣਾਇਆ ਡੋਰ ਮੈਟ ਬਣਾਇਆ, ਚਾਹੇ ਮੈਂ ਬੈੱਡਾਂ ਮੂਹਰੇ ਰੱਖ ਲਾਂ, ਚਾਹੇ ਮੈਂ ਡੋਰ ਮੈਟ ਬਣਾ ਲਾਂ ਇਹਨੂੰ। ਜੇ ਤੁਸੀਂ ਇਸ ਤਰ੍ਹਾਂ ਵੀ ਮਿਲ ਕੇ ਮੇਰੇ ਤੁਸੀਂ ਵਾਲ ਉੱਪਰ ਵੀ ਲਗਾ ਸਕਦੇ ਹੋ, ਮੇਰੇ ਸੈਂਟਰ ਥੋੜ੍ਹੀ ਮੇਖ ਗੱਡੀ ਹੋਈ ਤੇ ਇੱਥੇ ਵੀ ਲਾ ਸਕਦੇ ਆ। ਤੁਸੀਂ ਜਿਵੇਂ ਵੀ ਵਰਤ ਸਕਦੇ ਹੋ, ਚੀਜ਼ ਬਹੁਤ ਸੋਹਣੀ ਬਣੀ ਆ। Thanks for watching.